ਵਾਹਿਗੁਰੂ ਜੀ ਫਤਿਹ ਜੀ।
ਬਾਪੂ ਜੀ, ਕੀ ਨਾਂ?
ਮੇਰਾ ਨਾਮ ਮਨਦੀਪ ਹੈ ਜੀ।
ਜੀ।
ਮੈਂ ਇੱਧਰੋਂ ਆਇਆ ਟਿੱਬਾ ਰੋਡ ਨੂੰ, ਤੇ ਆਪਣੀ ਜਿਹੜੀ ਸ਼ਰਧਾ ਹੁੰਦੀ ਹੈ ਨਾ ਆਪਣੀ, ਬਾਬਾ ਜੀ ਆਪੇ ਹੀ ਪੂਰੇ ਕਰਦੇ ਪਏ, ਸਾਡੇ ਨਾਲ ਜੁੜੇ ਆ।
ਹੂੰ ਹੂੰ
ਤੇਰਾ ਦਿਲੋਂ ਚੀਜ਼ ਮੰਗੋ, ਸਾਨੂੰ ਆਪੇ ਆਪ ਮਿਲ ਜਾਂਦੀ ਹੈ। ਕਾਰੋਬਾਰ ਆਪਾਂ ਸ਼ੁਰੂ ਕੀਤਾ, ਬੜੀ ਦੇਰ ਹੋ ਰਹੀ ਮੈਨੂੰ, ਥੋੜਾ ਚਾਲੀ ਬਿਆਲੀ ਸਾਲ ਹੋ ਰਹੇ। ਮੇਰਾ ਕਾਰੋਬਾਰ ਬਾਬਾ ਜੀ ਸੈੱਟ ਕਰਤਾ ਆਪੇ, ਪੂਰੀ ਫੁੱਲ ਫੁੱਲ।
ਪੂਰੀ ਕਿਰਪਾ।
ਤੇ ਮੈਨੂੰ ਆਂਦੇ ਵੀ ਦੋ ਸਾਲ ਹੋ ਰਹੇ, ਆਂਦਾ ਮੈਂ ਬੜੀ ਵਾਰੀ ਸੀ, ਮੈਂ ਵਿੱਚੋਂ ਆਂਦਾ, ਮੈਨੂੰ ਕਿੰਨੇ ਦੱਸਿਆ ਤੂੰ ਬੁੱਧਵਾਰ ਜਾਇਆ ਕਰ। ਹੁਣ ਦੋ ਸਾਲ ਹੋ ਰਹੇ ਮੈਨੂੰ ਆਂਦੇ ਹੋ, ਤੇ ਰੱਬ ਦੀ ਬਹੁਤ ਮਿਹਰ ਹੈ ਜੀ। ਇੱਥੇ ਲੋਕੀ ਦੂਰੋਂ ਦੂਰੋਂ ਆਉਂਦੇ ਆ, ਕੋਈ ਦਿੱਲੀੋਂ, ਕੋਈ ਜਲੰਧਰੋਂ, ਕੋਈ ਪਟਿਆਲਿਓਂ, ਬਹੁਤ ਦੂਰ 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 ਆਉਂਦੀ ਹੈ। ਲੋਕਾਂ ਦੀ ਸ਼ਰਧਾ ਹੀ ਬਹੁਤ ਪੂਰੀ ਹੋਈ ਹੈ ਜੀ, ਬਾਬਾ ਜੀ ਬੜੀ ਮਿਹਰ ਹੈ। ਤੇ ਨਹੀਂ ਨਹੀਂ, ਮੰਗੋ ਆਪੇ ਦਿਲੋਂ ਮੰਗੋ, ਸਾਰੀਆਂ ਚੀਜ਼ਾਂ ਪੂਰੀਆਂ, ਤੇ ਰੱਬ ਦੀ ਬੜੀ ਮਿਹਰ ਹੈ ਜੀ।
ਮੰਗਣ ਦੀ ਲੋੜ ਪੈਂਦੀ ਹੈ ਕਿ ਦਿਲ ਤੋਂ ਹੀ ਗੱਲ? ਹਾਂ। ਹੂੰ ਹੂੰ
ਮੰਨਣਾ ਇਹੀ ਹੁੰਦਾ ਬਸ ਬੱਚਿਆਂ ਦਾ ਕੰਮ ਸੈੱਟ ਹੋਵੇ, ਆਪਣਾ ਹੋਵੇ ਕਾਰੋਬਾਰ, ਬਸ ਦਾਲ ਫੁਲਕਾ ਦੇਈ ਜਾਵੇ ਬਾਬਾ ਜੀ, ਇੰਨੀ ਬੜੀ ਮਿਹਰਬਾਨੀ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਵੀਰੇ ਤੁਹਾਡਾ?
ਕਰਮਜੋਤ ਸਿੰਘ, ਅ, ਜ਼ਿਲ੍ਹਾ ਲੁਧਿਆਣਾ, ਵਿਲੇਜ ਖਡੂਰ।
ਕਿੱਥੋਂ ਆਏ ਹੋ? ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦੇ?
ਮੈਨੂੰ ਹੋ ਗਏ ਅ, ਦੋ ਦੋ ਸਾਲ ਹੋ ਗਏ, ਦੋ ਤਿੰਨ ਸਾਲ ਹੋ ਗਏ ਚੁਪਹਿਰਾ ਸਾਹਿਬ ਤੇ ਆਉਂਦੇ ਨੂੰ।
ਕਿਹੜੀ ਕਿਹੜੀ ਮਨੋਕਾਮਨਾ ਜਿਹੜੀ ਬਾਬਾ ਜੀ ਨੇ ਪੂਰੀ ਕੀਤੀ ਹੈ?
ਮੇਰੀ ਕਾਮਨਾ ਕਾਫੀ ਪੂਰੀਆਂ ਕੀਤੀਆਂ ਨੇ, ਤਿੰਨ ਚਾਰ ਕਾਮਨਾ ਮੇਰੀਆਂ ਪੂਰੀਆਂ ਪੂਰੀਆਂ ਹੋਈਆਂ ਨੇ।
ਕੋਈ ਹਾਂ।
ਮੇਰਾ ਜਿਹੜਾ ਪਰਿਵਾਰ ਸੀ ਕਾਫੀ, ਉਹ ਬਾਹਰ ਚਲੇ ਗਿਆ, ਅਮਰੀਕਾ ਚਲੇ ਗਿਆ, ਮੇਰੀ ਸਿਸਟਰ ਵੀ ਬਾਹਰ ਚਲੀ ਗਈ ਤੇ ਮੈਨੂੰ ਜੋਬ ਮਿਲ ਗਈ ਡਾਕਟਰ ਦੀ ਜੋਬ ਵਗੈਰਾ।
ਹੂੰ
ਮੈਂ ਵੀ ਡਾਕਟਰੀ ਜੋਬ ਕਰਦਾ, ਮੈਂ ਵੀ ਡਾਕਟਰ ਹਾਂ, ਮੈਂ ਬੱਚਿਆਂ ਦਾ ਅਤੇ ਸੁਮਨ ਹਸਪੀਟਲ ਹੁੰਦਾ ਮਾਡਲ।
ਕਿੰਨੀ ਖੁਸ਼ੀ ਹੁੰਦੀ ਹੈ?
ਮੈਨੂੰ ਕਾਫੀ ਖੁਸ਼ੀ ਹੋਈ ਯਾਰ ਪੂਰੀ।
ਹੂੰ ਕੀ ਕੀ ਮੰਗਿਆ ਸੀ ਬਾਬਾ ਜੀ ਤੋਂ?
ਬਾਬਾ ਜੀ ਤੋਂ ਮੈਂ ਸ- ਪਹਿਲਾਂ ਸੁੱਖ ਅਹ ਚੁਪਹਿਰਾ ਸਾਹਿਬ ਤੇ ਉਹਨਾਂ ਦੀ ਸੇਵਾ ਕਰਦਾ ਹੁੰਦਾ ਸੀ, ਜ਼ਰੂਰ ਸੇਵਾ ਕਰਦੇ ਸੀ, ਫਿਰ ਸਾਰਾ ਕੁਝ ਕਰਦੇ ਸੀ ਉਹਨਾਂ ਨੇ। ਫਿਰ ਉਹ ਤੋਂ ਬਾਅਦ ਫਿਰ ਛੇ ਚੁਪਹਿਰਾ ਸਾਹਿਬ ਕੱਟੇ ਆ, ਚਾਰ ਪੰਜ, ਹਾਂ ਛੇ, ਛੇਵੇਂ ਚੁਪਹਿਰੇ ਸਾਹਿਬ ਤੇ ਮੈਨੂੰ ਜਦੀ ਜੋਬ ਮਿਲ ਗਈ।
ਕੋਈ ਕੋਈ ਆਵੇ, ਕੋਈ ਸੰਗਤ ਆਵੇ, ਦੂਰੋਂ ਦੂਰੋਂ ਸੰਗਤ ਆਉਂਦੀ ਨੇ, ਕਹਿੰਦੇ ਜੋ ਵੀ ਮੰਗੋ ਉਹੀ ਮਿਲਦਾ ਵਾ।
ਹਾਂਜੀ, ਸਹੀ ਸਹੀ ਗੱਲ ਹੈ ਜੀ, ਉਹਦੇ ਕੋਈ ਵੀ ਸੱਚੀ ਗੱਲ ਹੈ ਜੀ, ਸੌ ਚੋਂ ਸੌ ਪਰਸੈਂਟ
ਸੱਚ ਗੱਲ ਆ?
ਕਹਿ ਸਕਦੇ ਇੱਥੋਂ ਖਾਲੀ ਕੋਈ ਨਹੀਂ ਜਾਂਦਾ।
ਖਾਲੀ ਕੋਈ ਨਹੀਂ ਜਾਂਦਾ ਹੈਗਾ ਔਰ ਕੋਈ ਵੀ ਜਾਂਦਾ ਵਾ। ਹਾਂਜੀ, ਬੜੀ ਮਿਹਰ ਆ।
ਬੜੀ ਮਿਹਰ ਹੈ,
ਸੰਗਤ ਕਿੱਥੋਂ ਕਿੱਥੋਂ ਆਉਂਦੀ ਹੈ?
ਕਾਫੀ ਤ- ਬਹੁਤ ਦੂਰੋਂ ਦੂਰੋਂ ਆਉਂਦੀ ਆ, ਦਿੱਲੀ ਤੋਂ ਆਉਂਦੀ, ਅੰਮ੍ਰਿਤਸਰ ਤੋਂ ਆਉਂਦੀ ਆ, ਹਜ- ਅਨੰਦਪੁਰ ਸਾਹਿਬ ਤੋਂ ਆਉਂਦੀ ਆ, ਕਾਫੀ ਥਾਵਾਂ ਤੋਂ ਆਉਂਦੀ ਆ ਸੰਗਤ, ਬਹੁਤ ਆਉਂਦੀ ਆ ਪਿੰਡਾਂ ਤੋਂ ਵੀ ਬਹੁਤ।
ਬਹੁਤ ਦੂਰ ਦੂਰ ਆਉਂਦੀ ਹੈ, ਦਿੱਲੀੋਂ।
ਹਰ ਬੁੱਧਵਾਰ।
ਹਾਂਜੀ, ਹਰੇਕ ਬੁੱਧਵਾਰ ਵੈਨਸਡੇ।
ਵਾਹਿਗੁਰੂ ਜੀ ਕਾ ਖਾਲਸਾ।
ਕੀ ਨਾਮ ਆ ਭੈਣ ਜੀ?
ਉਪਵਿੰਦਰ ਕੌਰ ਸਰ।
ਕਿਹੜੀ ਜਗ੍ਹਾ ਤੋਂ ਆਉਂਦੇ ਹੋ?
ਹਾਂਜੀ, ਅਸੀਂ ਲੁਧਿਆਣੇ ਤੋਂ ਹੀ ਇੱਥੇ।
ਕਿੰਨਾ ਸਮਾਂ ਹੋ ਗਿਆ ਆਉਂਦੇ ਨੂੰ?
ਤੇ ਮੈਨੂੰ ਹੋ ਗਏ ਤਿੰਨ ਚਾਰ ਸਾਲ ਹੋ ਗਏ, ਹਾਂਜੀ ਉੱਧਰ।
ਕਿਹੜੀ ਕਿਹੜੀ ਮਨੋਕਾਮਨਾ ਬਾਬਾ ਜੀ ਨੇ ਪੂਰੀ ਕੀਤੀ?
ਸਾਰੀਆਂ ਹੀ ਹੋਈਆਂ ਵਾ, ਹਾਂਜੀ, ਸਾਰੀਆਂ ਮਨੋਕਾਮਨਾ ਪੂਰੀਆਂ ਹੋਈਆਂ ਬਾਬਾ ਜੀ ਦੀਆਂ, ਹਾਂਜੀ।
ਕਹਿੰਦੇ
ਕੋਈ ਸੰਗਤ ਨਾਲ ਸ਼ੇਅਰ ਕਰਨਾ ਚਾਹੋਗੇ ਕੋਈ ਜਿਹੜੀ ਕੋਈ ਆਪਣੀ ਕੋਈ?
ਹਾਂਜੀ, ਮੈਂ ਕਹਿੰਦੀ ਹਾਂ ਜੀ ਬਾਬਾ ਜੀ ਤੇ ਵਿਸ਼ਵਾਸ ਰੱਖੋ, ਬਾਬਾ ਜੀ ਸਾਰੀ ਮਨੋਕਾਮਨਾ ਪੂਰੀ ਕਰਦੇ ਆ। ਪੁੱਤ ਨਾਲ ਪੁੱਤ ਦਿੰਦੇ ਆ, ਧਨ ਨਾਲ ਧਨ ਦਿੰਦੇ ਆ, ਦੌਲਤ ਨਾਲ ਸਭ ਕੁਝ ਦਿੰਦੇ ਆ ਬਾਬਾ ਜੀ, ਹਾਂਜੀ।
ਕਹਿੰਦੇ ਇੱਥੇ ਜੋ ਕੋਈ ਵੀ ਆਂਦਾ, ਕਿਸੇ ਨੂੰ ਕੋਈ ਬਿਮਾਰੀ ਹੋਵੇ, ਕੋਈ ਪਰੇਸ਼ਾਨੀ ਹੋਵੇ, ਹਰ ਇੱਕ ਜੋ ਕਹਿੰਦੇ ਮਨੋਕਾਮਨਾ ਪੂਰੀ ਕਰ।
ਹਾਂਜੀ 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 ਸਾਰੀ ਮਨੋਕਾਮਨਾ ਪੂਰੀ ਹੁੰਦੀ ਆ, ਹਾਂਜੀ। ਸਾਰਾ ਸੰਗਤ ਬਹੁਤ ਦੂਰੋਂ ਦੂਰੋਂ ਆਉਂਦੀ ਹੈ ਸਰ, ਹਾਂਜੀ, ਬਹੁਤ ਦੂਰੋਂ ਦੂਰੋਂ ਹੁੰਦੀ ਆ।
ਕਿੱਥੋਂ ਕਿੱਥੋਂ ਆਉਂਦੀ ਹੈ ਸੰਗਤ ਇੱਥੇ? ਵੇਟ ਕਿੰਨਾ ਰਹਿੰਦਾ ਤੁਹਾਨੂੰ ਬੁੱਧਵਾਰ ਦਾ?
ਹਾਂਜੀ, ਬਹੁਤ ਇੰਤਜ਼ਾਰ ਹੁੰਦਾ।
ਬੁੱਧਵਾਰ
ਹਾਂਜੀ, ਬੁੱਧਵਾਰ, ਸੰਡੇ ਦੋਨੋਂ ਵਾਰੀ ਆਉਂਦੇ ਹਾਂ। ਹਾਂਜੀ।
ਦੋਨੇ ਬਰਾਬਰ ਨੇ?
ਹਾਂਜੀ, ਆਉਂਦੇ ਹਾਂ ਅਸੀਂ ਦੋਨੇ ਵਾਰੀ।
ਸਕੂਨ ਕਿੰਨਾ ਅੱਛਾ ਇਹ ਦੱਸੋ।
ਬਹੁਤ ਜ਼ਿਆਦਾ ਸਕੂਨ ਆ, ਹਾਂਜੀ।
ਸੰਗਤ ਨੂੰ ਕੀ ਕਹੋਗੇ ਜਿਹੜੀ ਦੇਖ ਰਹੀ ਹੈ ਤੁਹਾਨੂੰ, ਆਉਣਾ ਚਾਹੁੰਦੀ ਹੈ ਇੱਥੇ?
ਹਾਂਜੀ, ਜ਼ਰੂਰ ਆਵੇ ਸੰਗਤ, ਸਾਰੀ ਮਨੋਕਾਮਨਾ ਸੰਗਤ ਦੀ ਪੂਰੀ ਹੋਊਗੀ। ਹਾਂਜੀ, ਜ਼ਰੂਰ ਆਉਣ, ਇੱਥੇ ਪਹੁੰਚਣ ਬਾਬਾ ਜੀ ਦੇ ਦਰਬਾਰ ਤੇ, ਬਾਬਾ ਜੀ ਸਾਰੀ ਮਨੋਕਾਮਨਾ ਪੂਰੀ ਕਰਦੇ ਆ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।